ਕਿਸਾਨ ਵੀਰੋ, ਸਤਿ ਸ੍ਰੀ ਅਕਾਲ। ਅੱਜ ਆਪਾਂ ਤੁਹਾਡੇ ਲਈ ਚਾਰ ਗਾਈਆਂ ਵਿਕਾਊ ਨੇ ਜੀ। ਪਹਿਲੀ ਗਾਂ ਹੈਗੀ ਹੈ ਜੀ, ਤੀਜੇ ਸੂਏ ਸੂਈ ਹੋਈ ਹੈ ਜੀ ਇਹ। ਮਗਰ ਬੱਸੀ ਹੈ ਜੀ ਇਹਦੇ। ਹਫ਼ਤੇ ਦੀ ਸੂਈ ਹੋਈ ਹੈ, ਦੁੱਧ ਵੀਹ ਲੀਟਰ ਹੈ ਜੀ ਤਿਆਰ। ਮੁੱਲ ਅਠਾਹਠ ਹਜ਼ਾਰ ਰੁਪਏ ਡਿਮਾਂਡ ਹੈ। ਬਾਈ ਦਾ ਫੋਨ ਨੰਬਰ ਹੈਗਾ ਪਚਾਨਵੇਂ ਨੌਂ ਦੋ ਤਿੰਨ ਬਾਈ ਅੱਠ ਛੱਬੀ। ਵੀਹ ਲੀਟਰ ਦਾ ਤਿਆਰ ਆ, ਅਠਾਹਠ ਹਜ਼ਾਰ ਰੁਪਇਆ ਮੁੱਲ ਹੈ ਇਹਦਾ। ਉਦੋਂ ਗਾਂ ਫੇਰ ਬੱਸੀ ਆ ਗਈ ਜੀ। ਦੂਜੇ ਸੂਈ ਸੂਈ ਹੋਈ ਆ ਗਾਂ ਇਹ, ਮਗਰ ਇਹਦੇ ਬੱਸਾ ਜੀ। ਪੰਦਰਾਂ ਦਿਨਾਂ ਦੀ ਸੂਈ ਹੋਈ ਹੈ, ਪੰਦਰਾਂ ਚੌਦਾਂ ਲੀਟਰ ਦੁੱਧ ਆ ਜੀ ਥੱਲੇ ਇਹਦੇ। ਮੁੱਲ ਛਿਆਹਠ ਹਜ਼ਾਰ ਰੁਪਏ ਡਿਮਾਂਡ ਹੈ ਇਹਦੀ। ਤੁਹਾਨੂੰ ਮੈਂ ਦੁਬਾਰਾ ਫੇਰ ਦੱਸ ਦਿੰਦਾ, ਦੂਜੇ ਸੂਏ ਸੂਈ ਹੋਈ ਹੈ, ਮਗਰ ਬੱਸਾ ਹੈ, ਪੰਦਰਾਂ ਦਿਨਾਂ ਦੀ ਸੂਈ ਹੋਈ ਹੈ, ਦੁੱਧ ਚੌਦਾਂ ਲੀਟਰ ਤਿਆਰ ਹੈ, ਮੁੱਲ ਛਿਆਹਠ ਹਜ਼ਾਰ ਰੁਪਏ ਡਿਮਾਂਡ ਹੈ ਇਹਦੀ। ਡੱਬੀ ਗਾਂ ਜੀ ਇਹ, ਤੁਸੀਂ ਚੈੱਕ ਕਰ ਸਕਦੇ ਹੋ। ਥਣ ਲੇਵਾ ਬਹੁਤ ਵਧੀਆ ਲੱਗਿਆ ਹੋਇਆ, ਕੱਦ ਕਾਠ ਵਧੀਆ ਹੈਗਾ ਜੀ ਗਾਂ ਦਾ। ਡੱਬੀ ਗਾਂ ਜੀ ਇਹ। ਨੰਬਰ ਹੈਗਾ ਜੀ ਪਚਾਨਵੇਂ ਨੌਂ ਦੋ ਤਿੰਨ ਬਾਈ ਅੱਠ ਛੱਬੀ। ਉਦੋਂ ਗਾਂ ਫੇਰ ਗਾਂ ਆ ਗਈ ਜੀ, ਡੱਬੀ ਗਾਂ ਜੀ ਇਹ, ਤੀਜੇ ਸੂਏ ਸੂਈ ਹੋਈ ਹੈ ਜੀ ਇਹ। ਮਗਰ ਬੱਸਾ ਜੀ ਇਹਦੇ, ਵੀਹ ਦਿਨਾਂ ਦੀ ਸੂਈ ਹੋਈ ਆ, ਪੱਚੀ ਲੀਟਰ ਦੁੱਧ ਤਿਆਰ ਆ ਜੀ। ਮੁੱਲ ਹੈਗਾ ਬਹੱਤਰ ਹਜ਼ਾਰ ਰੁਪਏ ਡਿਮਾਂਡ ਹੈ ਇਹਦੀ, ਮੌਕੇ ਤੇ ਲੈਸ ਹੋ ਜੂਗਾ। ਥਣ ਲੇਵਾ ਬਹੁਤ ਵਧੀਆ, ਕੱਦ ਕਾਠ ਦੀ ਪੂਰੀ ਵਧੀਆ ਗਾਂ ਇਹ। ਤੀਜੇ ਸੂਏ ਸੂਈ ਹੋਈ ਹੈ, ਮਗਰ ਬੱਸਾ ਜੀ ਇਹਦੇ, ਵੀਹ ਦਿਨਾਂ ਦੀ ਸੂਈ ਹੋਈ ਹੈ, ਪੱਚੀ ਲੀਟਰ ਦੁੱਧ ਤਿਆਰ ਹੈ, ਮੁੱਲ ਬਹੱਤਰ ਹਜ਼ਾਰ ਰੁਪਏ ਡਿਮਾਂਡ ਹੈ ਇਹਦੀ। ਉਹ ਦੇਖ ਸਕਦੇ ਹੋ ਬੱਸਾ ਖੜਾ ਜੀ ਮਗਰ ਇਹਦੇ, ਡੱਬੇ ਬੱਸਾ ਹੈਗਾ, ਡੱਬੀ ਗਾਂ ਜੀ। ਪੱਚੀ ਲੀਟਰ ਦੁੱਧ ਤਿਆਰ ਹੈ, ਵੀਹ ਦਿਨਾਂ ਦੀ ਸੂਈ ਹੋਈ ਆ। ਗਾਂ ਬਿਲਕੁਲ ਸਾਫ਼ ਸੁਥਰੀ ਹੈ, ਕੱਦ ਕਾਠ ਵਧੀਆ, ਥਣ ਲੇਵਾ ਬਹੁਤ ਵਧੀਆ ਲੱਗਿਆ ਹੋਇਆ, ਤੁਸੀਂ ਚੈੱਕ ਕਰ ਸਕਦੇ ਹੋ। ਡੱਬੀ ਗਾਂ ਜੀ ਇਹ। ਉਦੋਂ ਗਾਂ ਫੇਰ ਗਾਂ ਆ ਗਈ ਜੀ, ਇਹ ਕਾਲੀ ਡੱਬੀ ਗਾਂ ਆ ਗਈ ਜੀ। ਦੂਜੇ ਸੂਏ ਸੂਈ ਹੋਈ ਹੈ, ਬੱਸੀ ਹੈ ਜੀ ਪੂਰੀ ਵਧੀਆ, ਮਗਰ ਬੱਸਾ ਜੀ ਇਹਦੇ, ਦੁੱਧ ਸੋਲਾਂ ਲੀਟਰ ਤਿਆਰ ਆ ਜੀ, ਮੁੱਲ ਪੈਂਹਠ ਹਜ਼ਾਰ ਰੁਪਏ ਡਿਮਾਂਡ ਹੈ। ਤੁਹਾਨੂੰ ਆਪਾਂ ਫੇਰ ਦੱਸ ਦਿੰਦੇ ਹਾਂ, ਇਹ ਬੱਸੀ ਦੂਜੇ ਸੂਏ ਸੂਈ ਹੋਈ ਹੈ, ਮਗਰ ਬੱਸਾ ਹੈ, ਦੁੱਧ ਸੋਲਾਂ ਲੀਟਰ ਹੈ, ਮੁੱਲ ਪੈਂਹਠ ਹਜ਼ਾਰ ਰੁਪਏ ਡਿਮਾਂਡ ਹੈ ਤੇ ਬਾਈ ਦਾ ਫੋਨ ਨੰਬਰ ਹੈਗਾ ਪਚਾਨਵੇਂ ਨੌਂ ਦੋ ਤਿੰਨ ਬਾਈ ਅੱਠ ਛੱਬੀ। ਇਹ ਸਾਰੇ ਗਾਈਆਂ ਦਾ ਨੰਬਰ ਇੱਕ ਹੋਈ ਹੈ ਬਾਈ ਜੀ। ਚਾਰ ਗਾਈਆਂ ਇੱਕ ਬੰਦੇ ਕੋਲ ਹੀ ਨੇ ਆਹ, ਤੇ ਬਸ ਤੁਹਾਨੂੰ ਫੋਨ ਨੰਬਰ ਦੱਸਤਾ ਚਾਰਾਂ ਦਾ, ਇੱਕ ਬਾਈ ਕੋਲ ਵੀ ਹੈ, ਤੇ ਤੁਸੀਂ ਫੋਨ ਲਾ ਕੇ ਇਹ ਗਾਈਆਂ ਖਰੀਦ ਸਕਦੇ ਹੋ। ਜਿਹੜੇ ਆਪਣੇ ਚੈਨਲ ਤੇ ਨਵੇਂ ਨੇ, ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ ਜੀ। ਧੰਨਵਾਦ ਜੀ।